ਤਾਂ ਗੱਲ ਕਰਾਂਗੇ ਜੀ ਪੈਨ ਕਾਰਡ ਦੀ। ਜਿਵੇਂ ਆਧਾਰ ਕਾਰਡ ਜ਼ਰੂਰੀ ਹੈ, ਉਸੇ ਤਰ੍ਹਾਂ ਹੀ ਪੈਨ ਕਾਰਡ ਅੱਜ ਦੀ ਘੜੀ ਜਿਹੜਾ ਇੱਕ ਲੋੜੀਂਦਾ ਦਸਤਾਵੇਜ਼ ਬਣ ਚੁੱਕਿਆ ਹੈ। ਕਈ ਕੰਮ ਨੇ ਜਿਹੜੇ ਪੈਨ ਕਾਰਡ ਬਿਨਾਂ ਹੁੰਦੇ ਨਹੀਂ, ਤੇ ਆਧਾਰ ਕਾਰਡ ਨਾਲ ਪੈਨ ਕਾਰਡ ਨੂੰ ਲਿੰਕ ਕਰਨਾ ਵੀ ਜਿਹੜਾ ਉਹ ਸਰਕਾਰ ਨੇ ਜ਼ਰੂਰੀ ਕਰਤਾ। ਤਾਂ ਪੈਨ ਕਾਰਡ ਦੇ ਵਿੱਚ ਦਸ ਅੰਕ ਹੁੰਦੇ ਆ, ਜਿਹਦੇ ਵਿੱਚ ਕੁਝ ਕੁ ਤਾਂ ਅੰਗਰੇਜ਼ੀ ਦੇ ਵਰਡ ਲਿਖੇ ਹੁੰਦੇ ਆ, ਜਿਵੇਂ A ਤੋਂ ਲੈ ਕੇ Z ਤੱਕ, ਇਹਨਾਂ ਦੇ ਵਿੱਚੋਂ ਕੋਈ ਵੀ ਅੰਗਰੇਜ਼ੀ ਦਾ ਵਰਡ ਹੈ ਜਿਹੜਾ ਇਹਦੇ ਵਿੱਚ ਹੋ ਸਕਦਾ ਹੈ। ਤੇ ਬਹੁਤ ਘੱਟ ਨੂੰ ਇਹ ਜਾਣਕਾਰੀ ਪਤਾ ਹੋਊ, ਜਿਹੜਾ ਪੰਜਵਾਂ ਵਰਡ ਹੁੰਦਾ ਅੰਗਰੇਜ਼ੀ ਦਾ, ਉਹ ਤੁਹਾਡੇ ਨਾਮ ਦੇ ਪਹਿਲਾ ਅੱਖਰ ਹੋਊਗਾ। ਜਿਵੇਂ ਤੁਹਾਡਾ ਆਪਣਾ ਉਪਨਾਮ ਹੁੰਦਾ, ਜਿਵੇਂ ਆਪਾਂ ਮਗਰ ਸਿੰਘ ਲਾਉਣੇ ਆ, ਤਾਂ ਐਸ ਉਹ 'ਚ ਲਿਖੀ ਹੋਊਗੀ ਪੰਜਵਾਂ ਵਰਡ। ਜੇ ਸ਼ਰਮਾ ਲਾਉਣੇ ਆ ਤਾਂ ਵੀ ਐਸ ਆ ਜਾਊਗੀ, ਜੇ ਕੁਮਾਰ ਲਾਉਣੇ ਆ ਤਾਂ ਕੇ ਆ ਜਾਊ। ਜੇ ਨਹੀਂ ਯਕੀਨ ਹੁੰਦਾ ਤਾਂ ਪੈਨ ਕਾਰਡ ਚੱਕ ਕੇ ਦੇਖ ਲਿਓ, ਤੁਹਾਡੇ ਨਾਮ ਮਗਰ ਜਿਹੜਾ ਉਪਨਾਮ ਲੱਗਦਾ ਹੈ। ਜਿਵੇਂ ਮੇਰਾ ਨਾਮ ਬਲਬੀਰ ਸਿੰਘ ਹੈ, ਕਿਸੇ ਮਗਰ ਸਿੰਘ ਲੱਗ ਗਿਆ, ਕਿਸੇ ਮਗਰ ਖੱਤਰੀ ਲੱਗ ਗਿਆ। ਜੋ ਤੁਹਾਡਾ ਨਾਮ ਚੱਲਦਾ ਹੈ, ਜੋ ਤੁਹਾਡਾ ਨਾਮ ਪੈਨ ਕਾਰਡ ਤੇ ਹੈ, ਤਾਂ ਉਹ ਪਹਿਲਾ ਵਰਡ ਹੈ ਜਿਹੜਾ ਪੰਜਵਾਂ, ਪੰਜ ਨੰਬਰ ਤੇ। ਪੈਨ ਕਾਰਡ ਤੇ ਦਸ ਅੰਕ ਹੁੰਦੇ ਆ, ਪੰਜਵੇਂ ਨੰਬਰ ਤੇ ਤੁਹਾਡੇ ਉਪਨਾਮ ਦਾ ਪਹਿਲਾ ਵਰਡ ਹੈ ਜਿਹੜਾ ਉਹ ਲਿਖਿਆ ਹੋਊਗਾ। ਇਸ ਤੋਂ ਇਲਾਵਾ ਇਹਦੇ ਵਿੱਚ ਪੀ ਅਤੇ ਸੀ ਜਿਹੜੇ ਅੱਖਰ ਹੈ ਉਹ ਮੈਂਸ਼ਨ ਕੀਤੇ ਜਾਂਦੇ ਹੁੰਦੇ ਆ। ਪੀ ਦਾ ਜਿਹੜਾ ਮਤਲਬ ਹੁੰਦਾ ਹੈ ਕਿ ਕੋਈ ਵਿਅਕਤੀ ਜਿਹੜਾ ਉਹ ਕਾਰਡ ਧਾਰਕ ਹੈ, ਤਾਂ ਉੱਥੇ ਪੀ ਲਿਖਿਆ ਹੋਊ। ਜੇ ਕੰਪਨੀ ਧਾਰਕ ਹੋਊਗਾ ਤਾਂ ਉੱਥੇ ਪੀ ਦੀ ਜਗ੍ਹਾ ਸੀ ਹੋਊਗਾ। ਆਪਣੇ ਸਾਰਿਆਂ ਦੇ ਲਗਭਗ ਉੱਥੇ ਪੀ ਹੈ ਜਿਹੜਾ ਲਿਖਿਆ ਹੁੰਦਾ। ਤਾਂ ਇਸ ਤੋਂ ਬਾਅਦ ਪੰਜਵਾਂ ਨੰਬਰ ਤੁਹਾਡਾ ਆ ਜਾਂਦਾ ਹੈ ਉਪਨਾਮ ਦਾ। ਜਿਵੇਂ ਸ਼ਰਮਾ ਹੈ ਤਾਂ ਐਸ ਉੱਥੇ ਲਿਖਿਆ ਹੋਊ, ਸਿੰਘ ਦੀ ਵੀ ਐਸ ਆ ਜੂ। ਜੇ ਖੱਤਰੀ ਹੈ ਜਾਂ ਕੁਮਾਰ ਹੈ ਤਾਂ ਉੱਥੇ ਕੇ ਆਊ, ਜਿਹੜਾ ਪੰਜਵਾਂ ਅੱਖਰ ਬਣਦਾ। ਇਸ ਤੋਂ ਪਹਿਲਾਂ ਵਾਲੇ ਚਾਰ ਜਿਹੜੇ A B C ਦੇ ਵਿੱਚੋਂ ਕੋਈ ਵੀ ਹੋ ਸਕਦੇ ਆ। P ਅਤੇ C ਵੀ ਜਿਹੜੀ ਚੇਂਜ ਹੁੰਦੀ ਰਹਿੰਦੀ ਹੈ। ਇਸ ਤੋਂ ਇਲਾਵਾ ਜੇ ਕੋਈ ਨਾਗਰਿਕ ਪੈਨ ਕਾਰਡ ਬਣਾਉਂਦਾ ਹੈ, ਭਾਰਤੀ ਨਾਗਰਿਕ, ਜਿਵੇਂ ਆਪਾਂ ਭਾਰਤ ਦੇ ਵਿੱਚ ਰਹਿੰਦੇ ਹਾਂ, ਤਾਂ ਇਹਦੇ ਵਿੱਚ ਉਣੰਜਾ ਏ ਦਾ ਫਾਰਮ ਜਿਹੜਾ ਭਰਿਆ ਜਾਂਦਾ। ਜੇ ਕੋਈ ਵਿਦੇਸ਼ੀ ਬਣਾਉਂਦਾ ਹੈ ਤਾਂ ਉਹਦੇ ਵਿੱਚ ਉਣੰਜਾ ਡਬਲ ਏ ਲੱਗ ਜਾਂਦੀ ਹੈ, ਇਹ ਫਾਰਮ ਜਿਹੜਾ ਭਰਿਆ ਜਾਊਗਾ। ਇਹਦੇ ਵਿੱਚ ਇੱਕ ਇਹ ਵੀ ਜਿਹੜਾ ਫਰਕ ਹੁੰਦਾ। ਇਸ ਤੋਂ ਬਾਅਦ ਪਹਿਲੇ ਪੰਜ ਹੋ ਗਏ। ਪੰਜ ਵਰਡਾਂ ਤੋਂ ਬਾਅਦ ਜਿਹੜੇ ਬਾਕੀ ਦੇ ਅੰਕ ਹੁੰਦੇ ਆ, ਉਹ ਆਮਦਨ ਕਰ ਵਿਭਾਗ ਹੈ ਜਿਹੜਾ ਤੈਅ ਕਰਦਾ ਵੀ ਕਿਹੜੇ ਲਿਖਣੇ ਆ। ਸੋ ਇਹਨਾਂ ਦਸ ਅੰਕਾਂ ਦੀ ਆਪਣੀ ਮਹੱਤਤਾ ਹੁੰਦੀ ਹੈ। ਪਿਛਲੇ ਪੰਜ ਆ ਗਏ, ਉਹਦੇ ਵਿੱਚ ਅੰਕ ਵੀ ਹੁੰਦੇ ਆ, ਮਤਲਬ ਏ ਕੇ ਦੂਏ ਵਾਲੇ, ਤੇ ਵਿੱਚ A B C ਵਾਲੇ ਵੀ ਲਿਖੇ ਜਾਂਦੇ ਆ। ਪਿਛਲੇ ਪੰਜ ਆਮਦਨ ਕਰ ਵਿਭਾਗ ਤੈਅ ਕਰਦਾ ਹੁੰਦਾ ਵੀ ਕਿਹੜੇ ਲਿਖਣੇ ਆ। ਪਹਿਲੇ ਚਾਰ A B C ਦੇ ਵਿੱਚੋਂ ਆ ਜਾਣਗੇ, ਕੋਈ ਵੀ ਆ ਸਕਦੇ ਆ। ਚੌਥਾ P ਤੇ C ਵਾਲਾ ਹੋ ਗਿਆ, ਤੇ ਜਿਹੜਾ ਪੰਜਵਾਂ ਹੈ ਉਹ ਹੋ ਗਿਆ ਆਪਣੇ ਉਪਨਾਮ ਦਾ। ਪੰਜਵਾਂ ਚੈੱਕ ਕਰ ਲਿਓ, ਬੇਸ਼ੱਕ ਹੁਣੀ ਆਪਣਾ ਪੈਨ ਕਾਰਡ ਲੱਭ ਲਿਓ। ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਨਾਮ ਦਾ ਉਪਨਾਮ ਹੈ ਜਿਹੜਾ ਤੁਹਾਨੂੰ ਸ਼ੋਅ ਹੋਊਗਾ ਵੀ ਮੇਰੇ ਨਾਮ ਦੇ ਪਿੱਛੇ ਕੀ ਲੱਗਦਾ ਹੈ, ਉਹਦਾ ਪਹਿਲਾ ਵਰਡ ਜਿਹੜਾ ਉੱਥੇ ਲਿਖਿਆ ਹੋਊਗਾ। ਪਹਿਲੇ ਚਾਰ ਛੱਡ ਦਿਓ, A B C ਵਾਲੇ ਚਾਰ ਚਾਰ ਵਰਡ ਆ ਜਿਹੜੇ ਉਹ ਛੱਡ ਦਿਓ, ਪੰਜਵਾਂ ਨੋਟ ਕਰ ਲਿਓ। ਤਾਂ ਇਹ ਇਸ ਅੰਕਾਂ ਦੀ ਜਿਹੜੀ ਮਹੱਤਤਾ ਹੁੰਦੀ ਹੈ ਪੈਨ ਕਾਰਡ ਦੇ ਵਿੱਚ।